ਸੀ ਮੈਂ ਮਨਦੀਪ ਸਿੰਘ। ਸੋ Amar Noorie ਮੈਮ ਸਾਡੇ ਨਾਲ ਮੌਜੂਦ ਆ, ਮੁੰਡੇ ਰੌਕਸਟਾਰ ਦੇਖ ਕੇ ਆਏ ਆ।
ਹੈਲੋ।
ਸੋ ਮੁੰਡੇ ਰੌਕਸਟਾਰ ਮੂਵੀ ਜਿਹੜੀ ਆ, ਮੈਮ ਨਮਸਤੇ ਜੀ।
ਨਮਸਤੇ ਜੀ, ਹਾਂਜੀ।
ਮੈਮ, ਮੁੰਡੇ ਰੌਕਸਟਾਰ ਦੇਖ ਕੇ ਆਏ, ਮੂਵੀ ਕਿੱਦਾਂ ਲੱਗੀ ਜੀ?
ਬਹੁਤ ਸੋਹਣੀ ਲੱਗੀ ਮੂਵੀ ਤੇ ਬਹੁਤ ਕਮਾਲ ਦੀ ਮੂਵੀ ਸੀਗੀ, ਬਹੁਤ ਬੜਾ ਮਜ਼ਾ ਆਇਆ।
ਮੈਮ, ਮੂਵੀ ਬਣੀ ਹੈ ਕਾਪੀਰਾਈਟ ਤੇ, ਅਸਲ ਜ਼ਿੰਦਗੀ ਦੇ ਵਿੱਚ ਵੀ ਐਦਾਂ ਹੋ ਰਿਹਾ ਹੈ ਜੀ?
ਬਿਲਕੁਲ ਹੋ ਰਿਹਾ ਜੀ।
ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਜੀ, ਜਿਵੇਂ ਨਾ ਆਪਣੇ ਬੱਚਿਆਂ ਨੂੰ ਆਪਾਂ ਪੁੱਤਾਂ ਨੂੰ ਪਿਆਰ ਕਰਦੇ ਆ, ਪਾਲਦੇ ਆ, ਇੱਕ ਰਾਈਟਰ ਆਪਣੇ ਗਾਣੇ ਨੂੰ ਐਦਾਂ ਪਾਲਦਾ ਹੈ ਤੇ ਐਦਾਂ ਸਿਰਜਦਾ ਹੈ।
ਹਾਂਜੀ ਮੈਮ। ਹਾਂਜੀ।
ਔਰ ਜਿਹੜੇ ਕੰਪੋਜ਼ ਕਰਦੇ ਨੇ, ਮਿਊਜ਼ਿਕ ਡਾਇਰੈਕਟਰ ਨੇ, ਆਪਣੇ ਗਾਣੇ ਨੂੰ ਬਣਾਉਂਦੇ ਨੇ, ਤੇ ਜਦੋਂ ਕੋਈ ਉਹਨਾਂ ਦੀ ਕੰਪੋਜੀਸ਼ਨ ਚੋਰੀ ਕਰਦਾ ਜਾਂ ਕਿਸੇ ਦਾ ਲਿਖਿਆ ਹੋਇਆ ਗਾਣਾ ਚੋਰੀ ਕਰਦਾ ਹੈ, ਤਾਂ ਬੜਾ ਦੁੱਖ ਹੁੰਦਾ ਹੈ।
ਹਾਂਜੀ। ਬਿਲਕੁਲ।
ਪਰ ਜਿਨ੍ਹਾਂ ਜਿਹੜੇ ਚੋਰ ਹੁੰਦੇ ਨੇ, ਉਹ ਚੋਰੀ ਕਰਨ ਜੋਗੇ ਹੁੰਦੇ ਨੇ। ਦੋ ਚਾਰ ਗਾਣੇ ਕਰਕੇ ਫਿਰ ਉਹਨਾਂ ਦੇ ਹੱਥ ਤਾਂ ਕੁਝ ਹੁੰਦਾ ਨਹੀਂ, ਉਹ ਆਪ ਤਾਂ ਬਣਾ ਨਹੀਂ ਸਕਦੇ, ਪਰ ਜਿਹੜੇ ਬਣਾ ਸਕਦੇ ਨੇ, ਉਹਨਾਂ ਨੇ ਕ੍ਰੀਏਟ ਕਰੀ ਜਾਣਾ ਹੈ।
ਠੀਕ ਹੈ।
ਸੋ
ਮੈਮ, ਜਾਂਦੇ ਜਾਂਦੇ ਕਿਆ ਕਹਿਣਾ ਚਾਹੋਗੇ ਮੂਵੀ ਬਾਰੇ?
ਮੂਵੀ ਬਹੁਤ ਸੋਹਣੀ ਹੈ, ਸਾਰੇ ਸਿਨੇਮੇ ਘਰਾਂ ਜਾ ਕੇ ਮੂਵੀ ਦੇਖੋ। ਮਿਊਜ਼ਿਕ ਬੜਾ ਸੋਹਣਾ ਹੈ, ਸਾਰਿਆਂ ਨੇ ਗਾਇਆ ਬਹੁਤ ਸੋਹਣਾ ਹੈ। ਹੰਸ ਭਾਜੀ ਨੇ ਬਹੁਤ ਸੋਹਣਾ ਗਾਇਆ, ਯੁਵਰਾਜ ਨੇ, ਜੈਦੇਵ ਜੀ ਦੀ ਵਾਈਫ ਸਿੰਮੀ ਨੇ ਬਹੁਤ ਅੱਛਾ ਗਾਇਆ ਔਰ ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ ਹੈ।
Thank you ma'am, thank you. So ਆ ਸਾਨੂੰ ਸਾਡੇ ਨਾਲ ਅ, Amar Noorie ਮੈਮ, ਜਿਨ੍ਹਾਂ ਨੇ ਆਪਣਾ ਫਿਲਮ ਨੂੰ ਲੈ ਕੇ ਵਿਊ ਦੱਸਿਆ।